ਅੱਜ ਆਰਗੂਮੈਂਟ ਕੰਕਲੂਡ ਹੋਈ ਆ ਹੁਣੀ, ਕਾਫੀ ਦੇਰ ਤੋਂ ਚੱਲ ਰਹੀ ਸੀਗੀ। ਆਰਗੂਮੈਂਟ ਕੰਕਲੂਡ ਹੋਣ ਤੋਂ ਬਾਅਦ ਹੁਣ ਮੰਡੇ ਜਿਹੜਾ ਹੈਗਾ, ਸੌਰੀ, 18 ਤਰੀਕ ਨੂੰ ਸਵੇਰੇ 10 ਵਜੇ ਦਾ ਰੱਖਿਆ ਟਾਈਮ। ਹਾਂ, ਵੀਰਵਾਰ ਨੂੰ, ਹਾਂਜੀ, ਸਵੇਰ 10 ਵਜੇ ਜਿਹੜੇ ਆਰਡਰ ਸੁਣਾਇਆ ਦਿੱਤਾ ਜਾਊਗਾ ਔਰ hopefully will get a very positive order.
Argument Ki sir ਹੋਏ ਸੀਗੇ?
ਆਰਗੂਮੈਂਟ ਸੈਂਟੈਂਸ ਤੇ ਹੋਈ, ਜਿਹੜੀ ਕੱਲ ਸ਼ੁਰੂ ਹੋਈ ਸੀਗੀ, ਉਹੀ ਅੱਜ ਕੰਪਲੀਟ ਹੋਈ ਹੈਗੀ ਆ, ਜਿਹਦੇ 'ਚ ਕੀ ਅਸੀਂ ਕਿਹਾ ਕਿ ਬੜਾ ਬਾਰਬੈਰਿਕ ਇਨਸੀਡੈਂਟ ਹੋਇਆ ਵਾ, ਜਿਹਨੇ ਕਿ ਸੁਸਾਇਟੀ ਦੀ ਕੌਨਸ਼ੀਅਸ ਹਿਲਾਤੀ ਹੈਗੀ ਹੈ ਔਰ rarest of the rare case ਹੈਗਾ, ਠੀਕ ਹੈ। ਔਰ rarest of the rare case ਕਰਕੇ ਇਹਦੇ ਵਿੱਚ ਕਿਉਂਕਿ ਫਸਟ ਟਾਈਮ ਹੈਗਾ ਕਿ ਲੇਡੀ ਨੂੰ ਜਿਹੜੀ ਉਹਦੇ ਵਿੱਚ ਰੇਅਰੈਸਟ ਆਫ ਰੇਅਰ ਕੇਸ ਦੇ ਵਿੱਚ ਲੈ ਕੇ ਆਂਦਾ, ਤਾਂ we have requested the court ਕਿ ਇਹਦੇ ਡੈਥ ਸੈਂਟੈਂਸ ਜਿਹੜੀ ਹੈਗੀ ਦਿੱਤੀ ਜਾਵੇ।
Thank you sir.
ਮੈਂ ਤਾਂ ਹੁਣ ਇੱਕ ਆਸ ਤੇ ਹੀ ਆ ਜੀ। ਹੁਣ ਬਸ ਹੁਣ ਜੋ ਵੀ ਜੱਜ ਸਾਹਿਬ ਕਰਨਗੇ, ਵਧੀਆ ਕਰਨਗੇ ਜੀ। ਘੁੰਮਣ ਸਾਹਿਬ ਤੇ ਮੈਨੂੰ ਪੂਰੀ ਉਮੀਦ ਹੈ ਜੀ। ਮੈਂ ਫਿਰ ਤੁਹਾਡੇ ਮੀਡੀਆ ਰਾਹੀਂ ਬੇਨਤੀ ਕਰਦਾ ਜੀ ਲਈ ਵੀ ਅਰਦਾਸ ਕਰਿਓ, ਉਹਨੂੰ ਫਾਂਸੀ ਦੀ ਸਜ਼ਾ ਹੋਵੇ। ਜਿੰਨੇ ਵੀ ਸਾਰੀ ਸੰਗਤ ਦੇਖ ਰਹੀ ਹੈ ਜੀ, ਮੈਂ ਸਾਰਿਆਂ ਦੇ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਇਹ ਤੁਸੀਂ ਸਾਰੇ ਅਰਦਾਸ ਕਰਿਓ, ਇਹਨੂੰ ਫਾਂਸੀ ਦੀ ਸਜ਼ਾ ਹੋਵੇ। ਲਈ ਵੀ ਜਿਵੇਂ ਇਹਨੇ ਇੱਕ Dilrose ਛੋਟੀ ਬੱਚੀ ਨਾਲ ਕੀਤਾ, ਮੇਰੇ ਨਾਲ ਨਹੀਂ, ਹੁਣ ਮੇਰੀ Dilrose ਨਹੀਂ, ਪੂਰੇ ਵਰਲਡ ਦੀ Dilrose ਆ ਜੀ। ਤੇ ਸਾਰੇ ਅਰਦਾਸ ਕਰਿਓ ਜੀ, ਪਰਸੋਂ ਇਹਨੂੰ ਜੱਜ ਸਾਹਿਬ ਫਾਂਸੀ ਦੀ ਸਜ਼ਾ ਸੁਣਾ ਦੇਣ।
ਲਗਾਤਾਰ ਪਰਿਵਾਰ ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜਾਏਗਾ, ਅੱਜ ਫੈਸਲਾ ਆ ਜਾਏਗਾ, ਫਿਰ 18 ਤਰੀਕ ਪੈ ਗਈ ਹੈ। ਲੱਗਦਾ ਉਮੀਦ ਹੈ ਕਿ ਫੈਸਲਾ ਵਧੀਆ ਆਵੇਗਾ ਹੁਣੇ?
ਹਾਂਜੀ, ਪੂਰੇ ਉਮੀਦ ਹੈ ਜੀ ਆਪਾਂ ਨੂੰ ਜੱਜ ਸਾਹਿਬ ਤੇ ਵੀ, ਰੱਬ ਤੇ ਵੀ ਜੀ, ਘੁੰਮਣ ਸਾਹਿਬ ਵੀ, ਸਾਰੇ ਬਹੁਤ ਵਧੀਆ ਕਰ ਰਹੇ ਜੀ। ਮੈਨੂੰ ਉਮੀਦ ਹੈ ਲਈ ਵੀ ਉਹਨੂੰ ਬਹੁਤ ਵਧੀਆ ਫੈਸਲਾ ਸੁਣਾਉਣਗੇ ਜੀ। ਤੁਸੀਂ ਵੀ ਸਾਰੇ ਅਰਦਾਸ ਕਰਿਓ ਜੀ। ਮੈਂ ਤੁਹਾਡੇ ਮੀਡੀਆ ਰਾਹੀਂ ਸਾਰਿਆਂ ਨੂੰ ਕਹਿ ਰਿਹਾ ਜੀ, ਅਰਦਾਸ ਕਰਿਓ ਜੀ, ਪਰਸੋਂ ਉਹਨੂੰ ਫਾਂਸੀ ਦੀ ਸਜ਼ਾ ਸੁਣਾਉਣ ਜੱਜ ਸਾਹਿਬ ਜੀ।
ਪਰਿਵਾਰ ਇੱਕ ਇੱਕ ਸੈਕਿੰਡ ਦਾ ਇੰਤਜ਼ਾਰ ਕਰ ਰਿਹਾ ਕਿ Dilrose ਨੂੰ ਇਨਸਾਫ ਮਿਲ ਜੇ, ਅੱਜ ਇਹ ਫੈਸਲਾ ਪੂਰਾ ਹੋ ਜਾਵੇ।
ਜੀ, ਆਊਗਾ ਜੀ ਫੈਸਲਾ, ਹੁਣ ਪਰਸੋਂ ਦੀ ਵੇਟ ਕਰਦੇ ਹਾਂ ਜੀ ਹੁਣ।
ਆਸ ਰੱਖ ਸਕਦੇ ਆ, ਅੱਗੇ ਸਭ ਉਹਨਾਂ ਦੇ ਹੱਥ ਵਿੱਚ ਆ, ਕੁਛ ਨਹੀਂ ਪਤਾ ਕੀ ਹੋਣਾ ਵਾ, ਆਸ ਆ ਬਸ ਇੱਕ।
ਰੋਜ਼ ਪਰਿਵਾਰ ਆ ਰਿਹਾ, ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜਾਏਗਾ, Dilrose ਨੂੰ ਇਨਸਾਫ ਮਿਲ ਜਾਏਗਾ।
ਬਿਲਕੁਲ, ਸਵੇਰ ਦਾ ਕੁਛ ਨਹੀਂ ਖਾਦਾ ਔਰ ਸ਼ਾਮ ਇਦਾਂ ਹੀ ਪੈ ਜਾਂਦੀ ਆ, 5-7 ਵੱਜ ਜਾਂਦੇ ਆ। ਕੁਛ ਖਾਣ ਨੂੰ ਦਿਲ ਨਹੀਂ ਕਰਦਾ। ਪੂਰਾ ਇੱਕ ਹਫਤਾ ਹੋ ਗਿਆ ਬਿਨਾਂ ਬ੍ਰੇਕਫਾਸਟ ਤੋਂ ਇੱਥੇ ਆ ਰੁਕੀਦਾ ਔਰ ਸ਼ਾਮ ਪੈ ਜਾਂਦੀ ਹੈ ਵੀਰੇ। ਪਰਮਾਤਮਾ ਦੇ ਹੱਥ ਵਿੱਚ ਆ, ਉਹਨਾਂ ਦੇ ਹੱਥ ਵਿੱਚ ਆ, ਕੀ ਸੋਚ ਰਹੇ ਆ ਪਤਾ ਨਹੀਂ ਕਿਉਂ। ਇੱਕ ਕ੍ਰਿਮੀਨਲ ਨੂੰ ਸਜ਼ਾ ਦੇਣ ਤੇ ਇੰਨਾ ਟਾਈਮ, ਉਹਨੇ 1 ਮਿੰਟ ਲਾਇਆ ਉਹਨੂੰ ਮਾਰਨ ਵਾਸਤੇ। ਉਹਦੇ ਲਈ ਬਹੁਤ ਸੋਚਣਾ ਪੈ ਰਿਹਾ ਵਾ। Dilrose ਨੂੰ ਮਾਰਨ ਵਾਸਤੇ ਉਹਨੇ 5 ਮਿੰਟ ਲਾਏ ਔਰ ਉਹਨੇ ਐਡਾ ਵੱਡਾ ਕ੍ਰਾਈਮ ਕੀਤਾ, ਉਹਦੇ ਵਾਸਤੇ ਸੋਚਣ ਦਾ ਟਾਈਮ ਲੱਗ ਰਿਹਾ ਵਾ ਵੀ ਉਹਨੂੰ ਸਜ਼ਾ ਕੀ ਦੇਣੀ ਆ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।